ਇੱਕ ਮਈ ਤੋਂ ਹੋਣਗੇ ਕਈ ਵੱਡੇ ਬਦਲਾਅ, ਆਮ ਲੋਕਾਂ ਲਈ ਆਈ ਵੱਡੀ ਖਬਰ। ਇੱਕ ਮਈ ਤੋਂ ਵੱਡੇ ਬਦਲਾਅ ਜਿਹੜੇ ਨੇ ਹੋਣ ਜਾ ਰਹੇ ਨੇ, ਜਿਸ ਦਾ ਅਸਰ ਆਮ ਲੋਕਾਂ ਦੇ ਉੱਤੇ ਦੇਖਣ ਨੂੰ ਮਿਲੇਗਾ। ਮਈ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਮਈ ਦੇ ਵਿੱਚ ਵੱਡੇ ਬਦਲਾਅ ਜਿਹੜੇ ਆਮ ਲੋਕਾਂ ਨੂੰ ਦੇਖਣ ਨੂੰ ਮਿਲਣਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸ ਸੰਬੰਧੀ ਹੋਰ ਤਾਜ਼ਾ update ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ। ਤਾਂ ਇੱਕ ਮਈ ਤੋਂ ਵੱਡੇ ਬਦਲਾਅ ਜਿਹੜੇ ਹੋਣ ਜਾ ਰਹੇ ਹਨ, ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਬਦਲਾਅ ਕੀਤੇ ਜਾਂਦੇ ਹਨ। ਇੱਕ ਮਈ ਤੋਂ ਬਦਲ ਜਾਣਗੇ ਇਹ ਨਿਯਮ। ਏਟੀਐਮ ਚੋਂ ਪੈਸੇ ਕਢਵਾਉਣੇ ਹੋਣਗੇ ਮਹਿੰਗੇ, ਐਲਪੀਜੀ ਦਰਾਂ ਵਿੱਚ update ਹੋਵੇਗਾ, ਰੇਟਾਂ ਦੀ ਬਦਲਾਅ ਹੋਣਗੇ ਅਤੇ ਹੋਰ ਕੀ ਕੁਝ ਹੋਵੇਗਾ, ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਮਈ ਯਾਨੀ ਕਿ ਮਈ ਦਾ ਮਹੀਨਾ ਜਿਹੜਾ ਸ਼ੁਰੂ ਹੋ ਚੁੱਕਿਆ, ਅੱਜ ਦੋ ਮਈ ਹੈ, ਤਾਂ ਇਸ ਨੂੰ ਲੈ ਕੇ ਬਦਲਾਅ ਜਿਹੜੇ ਦੱਸੇ ਜਾ ਰਹੇ ਹਨ, ਜਿਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਐਲਪੀਜੀ ਸਿਲੰਡਰ ਦੀਆਂ ਦਰਾਂ ਅਤੇ ਐਫ ਡੀ ਅਤੇ ਬੱਚਤ ਖਾਤਿਆਂ ਦੀਆਂ ਵਿਆਜ ਦਰਾਂ ਵਿੱਚ ਬਦਲਾਅ ਦੇਖੇ ਜਾ ਸਕਦੇ ਹਨ। ਜੇਕਰ ਰੇਲਵੇ ਟਿਕਟਾਂ ਦੀ ਬੁਕਿੰਗ ਨਾਲ ਸੰਬੰਧਿਤ ਨਿਯਮ ਬਦਲੇ ਜਾਂਦੇ ਹਨ ਤਾਂ ਏਟੀਐਮ ਤੋਂ ਪੈਸੇ ਕਢਵਾਉਣਾ ਮਹਿੰਗਾ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਬਦਲਾਅ ਜਿਹੜੇ ਆਮ ਲੋਕਾਂ ਦੇ ਉੱਤੇ ਅਸਰ ਦੇਖਣ ਨੂੰ ਮਿਲੇਗਾ ਇਹਨਾਂ ਬਦਲਾਵਾਂ ਦੇ ਵਿੱਚ। ਤਾਂ ਵੱਡੀ update ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਤੇ ਇੱਕ ਮਈ ਤੋਂ ਕਿਹੜੇ ਕਿਹੜੇ ਬਦਲਾਅ ਹੋਣ ਜਾ ਰਹੇ ਹਨ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਕਾਰ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਕਈ ਨਿਯਮ, ਕਈ ਬਦਲਾਅ ਜਿਹੜੇ ਲਾਗੂ ਕਰਦੀ ਹੈ, ਜਿਸ ਦਾ ਅਸਰ ਆਮ ਲੋਕਾਂ ਨੂੰ ਦੇਖਣ ਨੂੰ ਮਿਲਦਾ ਤੇ ਇਹ ਨਿਯਮ ਕੁਝ ਰਾਹਤ ਵੀ ਦਿੰਦੇ ਹਨ ਤੇ ਕਈ ਮਹਿੰਗੇ ਵੀ ਹੋ ਜਾਂਦੇ ਹਨ। ਰੇਲਵੇ ਟਿਕਟ ਬੁਕਿੰਗ ਨਾਲ ਸੰਬੰਧਿਤ ਨਿਯਮ ਬਦਲੇ ਜਾਣਗੇ। ਰੇਲਵੇ ਇੱਕ ਮਈ ਤੋਂ ਟਿਕਟ ਬੁਕਿੰਗ ਦੇ ਨਿਯਮਾਂ ਵਿੱਚ ਬਦਲਾਅ ਕਰੇਗਾ। ਹੁਣ ਸਲੀਪਰ ਅਤੇ ਏਸੀ ਕੋਚਾਂ ਵਿੱਚ ਵੇਟਿੰਗ ਟਿਕਟਾਂ ਵੈਧ ਨਹੀਂ ਹੋਣਗੀਆਂ। ਵੇਟਿੰਗ ਟਿਕਟ ਨਾਲ ਯਾਤਰਾ ਸਫ਼ਰ ਜਨਰਲ ਕੋਚਾਂ ਵਿੱਚ ਹੀ ਸੰਭਵ ਹੋਵੇਗੀ। ਟਿਕਟ ਬੁਕਿੰਗ ਦਾ ਸਮਾਂ ਇੱਕ ਸੌ ਵੀਹ ਦਿਨਾਂ ਤੋਂ ਘਟਾ ਕੇ ਸੱਠ ਦਿਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਿਰਾਇਆ ਅਤੇ ਰਿਫੰਡ ਤਾਂ ਦੇਖ ਸਕਦੇ ਹੋ ਖਰਚੇ ਵੀ ਵੱਧ ਜਾਣਗੇ। ਐਲ ਪੀ ਜੀ ਦਰਾਂ ਵਿੱਚ update ਕੀਤੀਆਂ ਜਾਣਗੀਆਂ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਐਲ ਪੀ ਜੀ ਦੇ ਰੇਟ ਜਿਹੜੇ ਨੇ ਲਾਗੂ ਹੁੰਦੇ ਹਨ, ਨਵੇਂ ਰੇਟ ਲਾਗੂ ਹੁੰਦੇ ਹਨ। ਤਾਂ ਮਈ ਦੇ ਮਹੀਨੇ ਵਿੱਚ ਐਲ ਪੀ ਜੀ ਸਿਲੰਡਰ ਸਸਤਾ ਹੋਣ ਦੀ ਉਮੀਦ ਲਗਾਈ ਜਾ ਰਹੀ ਹੈ। ਤਾਂ ਐਲ ਪੀ ਜੀ ਸਿਲੰਡਰ ਦੇ ਰੇਟਾਂ ਦੇ ਵਿੱਚ ਬਦਲਾਅ ਹੋਵੇਗਾ ਅਤੇ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਵੇਗੀ। ਤਾਂ ਉਸ ਬਾਰੇ update ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਐਲ ਪੀ ਜੀ ਸਿਲੰਡਰ ਦੇ ਜਿਹੜੇ ਰੇਟ ਨੇ, ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਐਲ ਪੀ ਜੀ ਜਿਹੜਾ ਸਸਤੇ ਕਰ ਰੇਟ ਨਵੇਂ ਲਾਗੂ ਕਰਦਾ। ਤਾਂ ਹੁਣ ਦੇਖਿਆ ਜਾਵੇਗਾ ਕਿ ਐਲ ਪੀ ਜੀ ਰੇਟ ਸਸਤੇ ਹੁੰਦੇ ਹਨ ਜਾਂ ਫਿਰ ਵੱਧਦੇ ਹਨ। ਤਾਂ ਇਹ ਵੀ ਜਿਹੜੇ ਬਦਲਾਅ ਇੱਕ ਮਈ ਤੋਂ ਸ਼ੁਰੂ ਹੋਣਗੇ ਜੀ। ਤਾਂ ਵੱਡੀ update ਹੈ। ਐਫ ਡੀ 'ਚ ਬੱਚਤ ਖਾਤਿਆਂ ਤੇ ਵਿਆਜ ਦਰਾਂ ਵਿੱਚ ਬਦਲਾਅ, ਬਦਲਾਵਾਂ ਵਿੱਚ ਵਿਆਜ ਦਰਾਂ ਦੀ ਸ਼ਾਮਿਲ ਹੋ ਸਕਦੀਆਂ ਹਨ। ਇਹ ਧਿਆਨ ਦੇਣ ਯੋਗ ਹੈ ਕਿ ਆਰ ਬੀ ਆਈ ਨੇ ਪਿਛਲੇ ਮਹੀਨੇ 'ਚ ਦੋ ਮਾਸਿਕ ਮੁਦਰਾ ਨੀਤੀ ਸਮੀਖਿਆ ਮੀਟਿੰਗ ਵਿੱਚ ਰੈਪੋ ਦਰਾਂ ਵਿੱਚ ਕਟੌਤੀ ਦਾ ਐਲਾਨ ਕੀਤਾ ਸੀ।
ਇਸ ਤੋਂ ਬਾਅਦ ਬੈਂਕਾਂ ਆਪਣੀਆਂ ਵਿਆਜ ਦਰਾਂ ਵਿੱਚ ਕਟੌਤੀ ਨੂੰ ਲਗਾਤਾਰ ਐਡਜਸਟ ਕਰ ਰਹੀਆਂ ਹਨ। ਤਾਂ ਦੇਖ ਸਕਦੇ ਹੋ, ਤੁਹਾਨੂੰ ਦੱਸ ਦਈਏ ਇਹ ਜਿਹੜੇ ਬਦਲਾਅ ਇੱਕ ਮਈ ਤੋਂ ਹੋ ਗਏ ਹਨ ਜੀ, ਤਾਂ ਆਮ ਲੋਕਾਂ ਨੂੰ ਇਸ ਬਾਰੇ ਜਾਣਨਾ ਜ਼ਰੂਰੀ ਹੈ। ਤਾਂ ਵੱਡੀ update ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤਾਂ ਇੱਕ ਜਿਹੜਾ ਹੋਰ ਬਦਲਾਅ ਇਹ ਨਿਰਧਾਰਤ ਸੀਮਾ ਸਮਾਂ ਤੋਂ ਬਾਅਦ ਬਾਅਦ ਲੈਣ ਦੇਣ ਦੇ ਖਰਚੇ ਵੱਧ ਜਾਣਗੇ। ਭਾਰਤੀ ਰਿਜ਼ਰਵ ਬੈਂਕ ਨੇ ਏਟੀਐਮ 'ਚੋਂ ਪੈਸੇ ਕਢਾਉਣ ਦੇ ਖਰਚੇ ਵਧਾਉਣ ਦਾ ਐਲਾਨ ਕੀਤਾ। ਜੇਕਰ ਤੁਸੀਂ ਏਟੀਐਮ ਰਾਹੀਂ ਪੈਸੇ ਕਢਵਾ ਰਹੇ ਹੋ ਜਾਂ ਜਮ੍ਹਾਂ ਕਰਾ ਰਹੇ ਹੋ ਤਾਂ ਜਾਂ ਆਪਣਾ ਬਕਾਇਆ ਚੈੱਕ ਕਰ ਰਹੇ ਹੋ ਤਾਂ ਨਿਰਧਾਰਤ ਸਮਾਂ ਨਿਰਧਾਰਤ ਸੀਮਾ ਤੋਂ ਬਾਅਦ ਲਗਾਏ ਜਾਣ ਵਾਲੇ ਖਰਚੇ ਵਧਾ ਦਿੱਤੇ ਗਏ ਹਨ। ਇੱਕ ਮਈ ਤੋਂ ਏਟੀਐਮ 'ਚੋਂ ਮੁਫਤ ਕਢਾਉਣ ਦੀ ਸੀਮਾ ਪਾਰ ਕਰਨ ਤੋਂ ਬਾਅਦ ਹਰੇਕ ਕਢਵਾਉਣ ਲਈ ਤੇਈ ਰੁਪਏ ਦੇਣੇ ਪੈਣਗੇ। ਤਾਂ ਦੇਖ ਸਕਦੇ ਹੋ, ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।